ਇੱਕ ਖੂਫੀਆ ਕਿਲਾ ਜਿੱਥੇ ਜਾਣਾ ਬਿਲਕੁਲ ਹੈ ਬੈਨ, ਜਿੱਥੇ ਅੱਜ ਵੀ ਆਉਂਦੀਆਂ ਨੇ ਝਾਂਜਰਾਂ ਦੀਆਂ ਆਵਾਜ਼ਾਂ। ਕੋਈ ਇੱਧਰ ਰੋ ਰਿਹਾ ਹੈ, ਕੋਈ ਉੱਧਰ ਕੁਰਲਾ ਰਿਹਾ ਹੈ, ਕੋਈ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇੱਧਰੋਂ ਉੱਧਰੋਂ ਆਵਾਜ਼ਾਂ ਆਉਂਦੀਆਂ ਨੇ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਸਤਿ ਸ਼੍ਰੀ ਅਕਾਲ, ਗੱਲ ਕਰਦੇ ਹਾਂ ਅੱਜ ਭਾਨਗੜ੍ਹ ਕਿਲੇ ਦੀ, ਜੋ ਕਿ ਰਾਜਸਥਾਨ ਦੇ ਵਿੱਚ ਸਥਿਤ ਹੈ। ਭਾਨਗੜ੍ਹ ਦਾ ਇੱਕ ਕਿਲਾ ਜਿੱਥੇ ਕਿ ਅੱਜ ਵੀ ਕਿਹਾ ਜਾਂਦਾ ਹੈ ਕਿ ਉੱਥੇ ਜਾਣਾ ਬਿਲਕੁਲ ਬੈਨ ਹੈ। ਈਵਨ ਕਿ ਸਰਕਾਰ ਵੀ ਉੱਥੇ ਜਾਣ ਤੋਂ ਰੋਕ ਲਗਾ ਦਿੱਤੀ ਹੈ।
ਹੂੰ।
ਕਿਉਂ? ਦਰਅਸਲ ਉੱਥੇ ਅੱਜ ਵੀ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਆਉਂਦੀਆਂ ਨੇ, ਝਾਂਜਰਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਭੂਤੀਆਂ ਸ਼ਕਤੀਆਂ ਤੇ ਸ਼ਾਇਦ ਹੀ ਕੋਈ ਵਿਸ਼ਵਾਸ ਕਰਦਾ ਹੋਵੇਗਾ, ਪਰ ਇਸ ਇੱਥੇ ਦੀ ਭੂਤੀਆ ਸ਼ਕਤੀ ਬਾਰੇ ਤਾਂ ਸਰਕਾਰ ਨੇ ਵੀ ਵਿਸ਼ਵਾਸ ਕਰ ਲਿਆ।
ਸੱਚਮੁੱਚ ਭੂਤ ਹੁੰਦੇ?
ਬਿਲਕੁਲ ਸੱਚ ਹੈ। ਇਸ ਜਿਹੜੀ ਕਹਾਣੀਆਂ ਸਾਹਮਣੇ ਆਈਆਂ ਨੇ, ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਇੱਥੇ ਸੱਚ ਦੇ ਵਿੱਚ ਭੂਤ ਹੈ। ਸਾਡੇ ਕਾਨੂੰਨ ਦੇ ਵਿੱਚ ਭਾਵੇਂ ਭੂਤ ਪ੍ਰੇਤਾਂ ਦੀ ਕੋਈ ਜਗ੍ਹਾ ਨਹੀਂ ਹੈ, ਕਹਿੰਦੇ ਕਿ ਭੂਤ ਪ੍ਰੇਤਾਂ ਦੇ ਆਧਾਰ ਤੇ ਕੋਈ ਵੀ ਡਿਸੀਜਨ ਨਹੀਂ ਲਿਆ ਜਾਂਦਾ, ਪਰ ਇੱਥੇ ਸਾਡੇ ਕਾਨੂੰਨ ਨੇ ਵੀ ਮੰਨਿਆ ਆ ਕਿ ਇਸ ਕਿਲੇ ਦੇ ਵਿੱਚ ਭੂਤ ਮੌਜੂਦ ਨੇ।
ਹੂੰ।
ਇੱਥੋਂ ਤੱਕ ਕਿ ਇਹ ਵੀ ਕਿਹਾ ਜਾਂਦਾ ਹੈ ਕਿ ਆਲੇ ਦੁਆਲੇ ਦੇ ਲੋਕ ਕਹਿੰਦੇ ਇੱਥੋਂ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਲੋਕ ਕਹਿੰਦੇ ਇੱਕ ਸਮੇਂ ਆਬਾਦ ਏਰੀਆ ਹੁੰਦਾ ਸੀ, ਪਰ ਅੱਜ ਬਰਬਾਦ ਹੋ ਕੇ ਰਹਿ ਗਿਆ।
ਫਿਲਮਾਂ ਕਹਾਣੀਆਂ 'ਚ ਬਹੁਤ ਦੇਖਿਆ, ਪਰ ਸੱਚਮੁੱਚ ਇਹ ਸੱਚੀ ਕਹਾਣੀ ਆ?
ਸੱਚੀ ਘਟਨਾ ਦੇ ਨਾਲ ਆਧਾਰਿਤ ਆ। ਕਹਾਣੀਆਂ ਬਹੁਤ ਸਾਰੀਆਂ ਇਸ ਦੇ ਲਈ ਬਣਾਈਆਂ ਗਈਆਂ ਨੇ, ਪਰ ਅਸਲ ਸੱਚ ਨਹੀਂ ਕਿਸੇ ਨੂੰ ਪਤਾ ਲੱਗ ਸਕਿਆ ਕਿ ਭਾਨਗੜ੍ਹ 'ਚ ਅਸਲ ਹੋਇਆ ਕੀ ਸੀ।
ਹੂੰ।
ਪਰ ਆ ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਇਹ ਕਿਲ੍ਹਾ ਬਹੁਤ ਖਤਰਨਾਕ ਹੈ, ਜੇਕਰ ਕੋਈ ਰਾਤ ਨੂੰ ਅੰਦਰ ਜਾਂਦਾ ਹੈ ਤਾਂ ਮੁੜ ਕੇ ਵਾਪਸ ਨਹੀਂ ਆਉਂਦਾ, ਜਾਂ ਤਾਂ ਉਹਦੀ ਲਾਸ਼ ਬਾਹਰ ਆਊਗੀ ਜਾਂ ਉਹ ਪਾਗਲ ਹੋ ਕੇ ਬਾਹਰ ਆਊਗਾ। ਤੇ ਇਸ ਬਾਰੇ ਹੁਣ ਤੁਹਾਨੂੰ ਕਹਾਣੀ ਦੱਸਦੀ ਹਾਂ ਕਿ ਕਹਾਣੀ ਇਸ ਦੇ ਪਿੱਛੇ ਕੀ ਜੁੜੀ ਹੋਈ ਹੈ। ਪੰਦਰਾਂ ਸੌ ਤਿਹੱਤਰ ਈਸਵੀ ਦੀ ਹੈ। ਪੰਦਰਾਂ ਸੌ ਤਿਹੱਤਰ ਈਸਵੀ ਸ਼ਾਸਕ ਰਾਜਾ ਸੀ ਜੋ ਕਿ ਸੀ ਭਗਵਾਨ ਦਾਸ।
ਹੂੰ।
ਉਸਨੇ ਆਪਣੇ ਮੁੰਡੇ ਲਈ ਮਾਧੋ ਸਿੰਘ ਦੇ ਲਈ ਇਹ ਜਿਹੜਾ ਕਿਲ੍ਹਾ ਬਣਵਾਇਆ ਸੀ। ਕਹਿੰਦੇ ਉਸ ਸਮੇਂ ਬਹੁਤ ਜ਼ਿਆਦਾ ਵਧੀਆ ਏਰੀਆ ਹੁੰਦਾ ਸੀ, ਆਬਾਦ ਏਰੀਆ ਹੁੰਦਾ ਸੀ, ਆਲੇ ਦੁਆਲੇ ਰੌਣਕ ਰੌਣਕ, ਸਾਰੇ ਉੱਥੇ ਖਜ਼ਾਨਾ ਖਜ਼ਾਨੇ ਨਾਲ ਭਰਿਆ ਇੱਕ ਕਿਲ੍ਹਾ ਹੁੰਦਾ ਸੀ, ਇੱਕ ਇਲਾਕਾ ਵਸਿਆ ਹੁੰਦਾ ਸੀ।
ਹੂੰ। ਆਂਦੇ ਜਾਂਦੇ ਸੀ ਲੋਕ।
ਆਂਦੇ ਜਾਂਦੇ ਸੀ ਲੋਕ, ਰਾਜੇ ਮਹਾਰਾਜਾ ਦੀ ਮੀਟਿੰਗਾਂ ਹੁੰਦੀਆਂ ਸੀ।
ਹੂੰ।
ਉੱਥੇ ਇੱਕ ਇੱਕ ਨਾ ਰਾਣੀ ਹੁੰਦੀ ਸੀ, ਰਾਣੀ ਰਤਨਾਵਤੀ।
ਹੂੰ।
ਬਹੁਤ ਸੋਹਣੀ ਸੀ, ਅੰਤਾਂ ਦੀ ਸੋਹਣੀ ਕੁੜੀ ਸੀ। ਸਾਰਾ ਇਲਾਕਾ ਉਸ ਕੁੜੀ ਦਾ ਫੈਨ ਹੁੰਦਾ ਸੀ, ਪਰ ਉਹ ਕੁੜੀ ਕਿਸੇ ਨੂੰ ਭਾਅ ਨਹੀਂ ਦਿੰਦੀ ਸੀ, ਕਿਸੇ ਨਾਲ ਗੱਲਬਾਤ ਨਹੀਂ ਕਰਦੀ ਸੀ। ਇੱਕ ਦਿਨ ਬਾਜ਼ਾਰ ਜਾਂਦੀ ਆ, ਬਾਜ਼ਾਰ 'ਚ ਇੱਤਰ ਪਸੰਦ ਆ ਜਾਂਦਾ ਆ। ਇੱਤਰ ਖਰੀਦ ਹੀ ਰਹੀ ਹੁੰਦੀ ਆ ਕਿ ਇੱਕ ਸਿੰਗੜਾ ਸੇਵੜਾ, ਸਿੰਗਿਆ ਸੇਵੜਾ ਆ, ਉਸਦੀ ਨਜ਼ਰ ਰਾਣੀ ਰਤਨਾਵਤੀ ਤੇ ਪੈ ਜਾਂਦੀ ਹੈ।
ਹੂੰ। ਹੂੰ।
ਉਸਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ ਕਿ ਮੈਂ ਇਸ ਰਾਣੀ ਨੂੰ ਪਾ ਕੇ ਰਹਿਣਾ ਹੈ।
ਐਨੀ ਸੋਹਣੀ ਸੀ?
ਬਹੁਤ ਸੋਹਣੀ ਸੀ।
ਹੂੰ।
ਹਰ ਲੋਕ ਉਸਦੇ ਫੈਨ ਸੀ, ਤਾਂ ਉਹ ਵੀ ਦੇਖ ਕੇ ਸਿੰਗੜਾ ਸੇਵੜਾ ਵੀ ਫੈਨ ਹੋ ਜਾਂਦਾ ਹੈ।
ਹੂੰ।
ਉਸ ਤੋਂ ਬਾਅਦ ਜਿਹੜਾ ਇੱਤਰ ਲੈ ਰਹੀ ਹੁੰਦੀ ਹੈ, ਕਿਹਾ ਜਾਂਦਾ ਹੈ ਕਿ ਉਹ ਜਿਹੜਾ ਸਿੰਗਿਆ ਸੇਵੜਾ ਸੀ ਨਾ, ਉਹ ਕਾਲੇ ਜਾਦੂ ਦੇ ਨਾਲ, ਕਾਲਾ ਜਾਦੂ ਉਸਨੂੰ ਪੂਰੀ ਤਰ੍ਹਾਂ ਆਉਂਦਾ ਸੀ।
ਓਕੇ।
ਉਹ ਕੁੜੀ ਤੇ ਕਾਲਾ ਜਾਦੂ ਕਰਨਾ ਚਾਹੁੰਦਾ ਸੀ।
ਹੂੰ।
ਕਿੱਤੇ ਕਰਦਾ ਉਹਨੇ ਇੱਤਰ ਤੇ ਕਾਲਾ ਜਾਦੂ ਕਰਤਾ, ਜਿਹੜਾ ਇੱਤਰ ਉਹ ਕੁੜੀ ਖਰੀਦ ਰਹੀ ਹੁੰਦੀ ਹੈ, ਰਾਣੀ ਰਤਨਾਵਤੀ ਖਰੀਦ ਰਹੀ ਹੁੰਦੀ ਹੈ।
ਅੱਛਾ, ਉਹਦੇ ਵਿੱਚ ਕਾਲਾ ਜਾਦੂ ਸੀ?
ਹਾਂ, ਉਹਦੇ ਵਿੱਚ ਕਾਲਾ ਜਾਦੂ ਕਰਤਾ। ਜਦੋਂ-
ਫਿਰ ਤਾਂ ਅਸਰ ਹੋ ਗਿਆ ਹੋਣਾ ਕੁੜੀ ਤੇ।
ਨਹੀਂ, ਸੁਣੋ ਪਹਿਲਾਂ।
ਹੂੰ।
ਉਸ ਤੋਂ ਬਾਅਦ ਕੁੜੀ ਜਿਹੜੀ ਆ ਰਾਣੀ ਰਤਨਾਵਤੀ ਆਂਦੀ ਆ, ਉਹਦੇ ਹੱਥ ਵਿੱਚ ਇੱਤਰ ਹੁੰਦਾ ਆ, ਨਾਲ ਉਹਦੀ ਸਹੇਲੀ ਹੁੰਦੀ ਆ, ਉਹਨੂੰ ਕਹਿੰਦੀ ਆ ਕਿ ਮੈਂ ਤੇ ਕਾਲਾ ਜਾਦੂ ਹੁੰਦੇ ਦੇਖਿਆ, ਜੋ ਕਿ ਉਸ ਖਤਰਨਾਕ ਵਿਅਕਤੀ ਨੇ ਕੀਤਾ, ਕਿਉਂਕਿ ਉਸਦੀ ਸ਼ਕਲ ਹੀ ਬਹੁਤ ਜ਼ਿਆਦਾ ਖਤਰਨਾਕ ਸੀ।
ਹੂੰ। ਹੂੰ।
ਰਾਣੀ ਰਤਨਾਵਤੀ ਕੀ ਕਰਦੀ ਆ ਕਿ ਉਸ ਇੱਤਰ ਨੂੰ ਸਿੱਟ ਦਿੰਦੀ ਆ, ਪੱਥਰ ਤੇ ਮਾਰ ਦਿੰਦੀ ਆ।
ਹੂੰ। ਓਕੇ।
ਪੱਥਰ ਤੇ ਜਾ ਕੇ ਜਿਹੜਾ ਉਹ ਇੱਤਰ ਡਿੱਗ ਜਾਂਦਾ ਆ।
ਹੂੰ।
ਕਾਲਾ ਜਾਦੂ ਹੋਇਆ ਹੁੰਦਾ ਹੈ ਕਿ ਜਿਹੜਾ ਵੀ ਉਸ ਇੱਤਰ ਨੂੰ ਆਪਣੇ ਲਗਾਏਗਾ ਤਾਂ ਉਸਦੇ ਕੋਲ ਖਿੱਚਿਆ ਚਲਾ ਆਵੇਗਾ।
ਹੂੰ। ਹੂੰ।
ਮਤਲਬ ਜੇ ਉਹ ਰਾਣੀ ਰਤਨਾਵਤੀ ਲਗਾਉਂਦੀ ਤਾਂ ਉਹ ਸਿੰਘਿਆ ਸੇਵੜਾ ਦੇ ਕੋਲ ਖਿੱਚੀ ਚਲੀ ਜਾਂਦੀ, ਪਰ ਉਹ ਵਸ਼ੀਕਰਨ ਟਾਈਪ ਕਾਲਾ ਜਾਦੂ।
ਹੂੰ। ਵਸ਼ੀਕਰਨ ਟਾਈਪ। ਹੂੰ।
ਪਰ ਉਹ ਜਿਹੜਾ ਇੱਤਰ ਸੀ ਉਹ ਕਿੱਥੇ ਡਿੱਗਿਆ? ਪੱਥਰ ਤੇ।
ਓਕੇ।
ਤਾਂ ਹੁਣ ਜਿਹੜਾ ਪੱਥਰ ਕੀ ਸੀ, ਉਹਦੇ ਵੱਲ ਖਿੱਚਿਆ ਚਲਾ ਗਿਆ ਸਿੰਘਿਆ ਸੇਵੜਾ ਦੇ ਵੱਲ।
ਠੀਕ ਹੈ। ਜਿੱਥੇ ਕੁੜੀ ਖਿੱਚੀ ਜਾਣੀ ਸੀ ਉੱਥੇ ਪੱਥਰ।
ਹਾਂ, ਉੱਥੇ ਪੱਥਰ ਚਲਾ ਗਿਆ।
ਹਾਂ।
ਪੱਥਰ ਜਾਂਦਾ, ਲੁੜਕਦਾ ਜਾਂਦਾ, ਸਿੰਘਿਆ ਸੇਵੜਾ ਦੇ ਉੱਤੇ ਜਾ ਡਿੱਗਦਾ।
ਓਕੇ।
ਸਿੰਘਿਆ ਸੇਵੜਾ ਮਰ ਜਾਂਦਾ। ਪਰ ਸਿੰਘਿਆ ਸੇਵੜਾ ਨੇ ਮਰਨ ਤੋਂ ਪਹਿਲਾਂ ਇੱਕ ਸ਼ਰਾਪ ਦਿੰਦਾ ਭਾਨਗੜ੍ਹ ਨੂੰ ਕਿ ਇੱਕ ਦਿਨ ਭਾਨਗੜ੍ਹ ਕਿਲਾ ਬਰਬਾਦ ਹੋ ਜਾਏਗਾ, ਬਿਲਕੁਲ ਹੀ ਬਰਬਾਦ, ਬਿਲਕੁਲ ਖਤਮ, ਆਲੇ ਦੁਆਲੇ ਚੀਕ ਚਿਹਾੜਾ ਹੋਵੇਗਾ, ਇੱਥੇ ਆਬਾਦੀ ਬਿਲਕੁਲ ਨਹੀਂ ਰਹੇਗੀ।
ਓ। ਹੂੰ। ਹੂੰ। ਓਕੇ। ਹੂੰ। ਫਿਰ ਉਸ ਦਿਨ ਤੋਂ ਬਾਅਦ ਆਬਾਦੀ ਖਤਮ, ਲੋਕ ਆਣੇ ਜਾਣੇ।
ਉਸ ਦਿਨ ਤੋਂ ਬਾਅਦ ਹੌਲੀ ਹੌਲੀ ਆਬਾਦੀ ਜਿਹੜੀ ਮੁੱਕਣੀ ਸ਼ੁਰੂ ਹੋ ਗਈ।
ਹੂੰ।
ਹਾਲੇ ਤੱਕ ਭਾਨਗੜ੍ਹ ਪੂਰੀ ਤਰ੍ਹਾਂ ਬਰਬਾਦ ਨਹੀਂ ਹੋਇਆ ਸੀ, ਪਰ ਕੀ ਸੀ, ਨਾਲ ਜਿਹੜਾ ਇੱਕ ਇਲਾਕਾ ਸੀ ਇੱਕ ਅਜਬਗੜ੍ਹ, ਅਜਬਗੜ੍ਹ ਦੇ ਨਾਲ ਭਾਨਗੜ੍ਹ ਦੀ ਟੱਕਰ ਹੋ ਜਾਂਦੀ ਆ।
ਓਕੇ। ਹੂੰ।
ਦੋਵੇਂ ਇੱਕ ਦੂਜੇ ਦਾ ਯੁੱਗ ਯੁੱਧ ਸ਼ੁਰੂ ਹੋ ਜਾਂਦਾ ਆ।
ਹੂੰ।
ਅਜਬਗੜ੍ਹ ਭਾਨਗੜ੍ਹ ਕਿਲੇ ਤੇ ਹਮਲਾ ਬੋਲ ਦਿੰਦਾ ਆ।
ਇਹ ਵੀ ਕਿਲਾ ਸੀ?
ਭਾ ਅਜਬਗੜ੍ਹ ਇੱਕ ਇਲਾਕਾ, ਜਿਹੜਾ ਭਾਨਗੜ੍ਹ ਵੀ ਇੱਕ ਇਲਾਕਾ ਨਾ, ਅਸੀਂ ਕਹਿੰਦੇ ਭਾਨਗੜ੍ਹ ਦਾ ਇਲਾ- ਭਾਨਗੜ੍ਹ ਦਾ ਕਿਲਾ, ਇਹ ਅਜਬਗੜ੍ਹ ਵੀ ਇਲਾਕਾ।
ਹੂੰ। ਠੀਕ ਹੈ। ਹੂੰ।
ਹਮਲਾ ਕੀਤਾ, ਯੁੱਧ ਕੀਤਾ, ਪੂਰਾ ਭਾਨਗੜ੍ਹ ਖਤਮ।
ਹੂੰ।
ਪੂਰੇ ਭਾਨਗੜ੍ਹ ਤੇ ਉਹਨਾਂ ਤੇ ਹਮਲਾ ਬੋਲਤਾ, ਜਿਹਦੇ ਵਿੱਚ ਰਾਣੀ ਰਤਨਾਵਤੀ ਵੀ ਮਾਰੀ ਜਾਂਦੀ ਆ, ਰਾਜਾ ਵੀ ਮਾਰਿਆ ਜਾਂਦਾ, ਰਾਜੇ ਦਾ ਮੁੰਡਾ ਵੀ ਮਾਰਿਆ ਜਾਂਦਾ।
ਓਕੇ। ਹੂੰ। ਹੂੰ। ਜਿਹਨੇ ਕਾਲਾ ਜਾਦੂ ਕੀਤਾ ਉਹ ਵੀ?
ਉਹ ਤਾਂ ਪੱਥਰ ਹੇਠਾਂ ਮਾਰੀ ਗਿਆ। ਉਹ ਤਾਂ ਪਹਿਲੇ ਉਹਨੇ ਤਾਂ ਸ਼ਰਾਪ ਦਿੱਤਾ ਸੀ, ਉਹ ਸ਼ਰਾਪ ਕਹਿ ਰਿਹਾ ਕਿ ਕਿਤੇ ਨਾ ਕਿਤੇ ਜਾ ਕੇ ਸੱਚ ਸਾਬਿਤ ਹੋ ਗਿਆ।
ਓਕੇ, ਠੀਕ। ਹੂੰ। ਹੂੰ। ਹਾਂ, ਮਤਲਬ ਉਹ ਕਿਲਾ ਸੀ ਜਿਹੜਾ ਆਬਾਦ ਸੀ, ਉਹ ਬਿਲਕੁਲ ਹੀ ਬਰਬਾਦ ਹੋ ਗਿਆ।
ਹੂੰ ਉਹ ਬਿਲਕੁਲ ਬਰਬਾਦ ਹੋ ਗਿਆ।
ਹੂੰ।
ਤੇ ਇਹੀ ਕਹਿੰਦੇ ਆ ਕਿ ਅੱਜ ਵੀ ਉੱਥੇ ਰਾਣੀ ਰਤਨਾਵਤੀ ਦੀ ਆਤਮਾ ਘੁੰਮਦੀ ਆ, ਝਾਂਜਰਾਂ ਪਾ ਕੇ ਛਨ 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 ਕਰਦੀ ਹੋਈ ਸਾਰੇ ਕਿਲੇ ਦੇ ਵਿੱਚੋਂ ਘੁੰਮਦੀ ਆ, ਆਪਣੀ ਸੁੰਦਰਤਾ ਦਾ ਮੋਹ ਬਿਖਰਾਉਂਦੀ ਆ।
ਹੂੰ। ਹੂੰ।
ਲੋਕ ਉੱਥੇ ਜਾਂਦੇ ਆ, ਉਹਦੇ ਵੱਲ ਆਕਰਸ਼ਿਤ ਹੁੰਦੇ ਆ। ਕਿ ਲੋਕ ਰਾਜਸਥਾਨ ਦੇ ਵਿੱਚ ਆ।
ਇਹ ਕਿਲਾ ਕਿੱਥੇ ਹੈ? ਰਾਜਸਥਾਨ
ਤੇ ਉਹ ਅੱਜ ਵੀ ਜਦੋਂ ਲੋਕ ਉਸਦੇ ਅੰਦਰ ਜਾਂਦੇ ਆ, ਪਰ ਲੋਕ ਉੱਥੋਂ ਬਾਹਰ ਨਹੀਂ ਆ ਪਾਉਂਦੇ, ਲੋਕ ਉੱਥੇ ਬਰਬਾਦ ਹੋ ਜਾਂਦੇ ਆ, ਇਹ ਅੱਜ ਵੀ ਕਿਹਾ ਜਾਂਦਾ।
ਹੂੰ।
ਇਹ ਇੱਕ ਕਹਾਣੀ ਸੀ।
ਹੂੰ।
ਹੋਰ ਵੀ ਦੋ ਕਹਾਣੀਆਂ ਜਿਹੜੀਆਂ ਇਹਦੇ ਨਾਲ ਜੁੜੀਆਂ ਆ। ਇੱਕ ਕਹਿੰਦੇ ਆ ਕਿ ਬਾਬਾ ਬਾਲਕ ਨਾਥ ਨਾਂ ਦਾ ਇੱਕ ਪੰਡਤ ਹੁੰਦਾ ਸੀ।
ਹੂੰ।
ਪੰਡਤ ਦੀ ਇੱਕ ਕੁਟੀਆ ਹੁੰਦੀ ਸੀ। ਜਦੋਂ ਰਾਜਾ ਜਦੋਂ ਭਾਨਗੜ੍ਹ ਦਾ ਕਿਲ੍ਹਾ ਬਣਾ ਰਿਹਾ ਹੁੰਦਾ ਆ, ਤਾਂ ਉਸ ਟਾਈਮ ਤੇ ਨਾ ਉਹ ਪੰਡਿਤ ਕਹਿੰਦਾ ਆ ਕਿ ਇਹ ਕਿਲ੍ਹਾ ਇੰਨਾ ਉੱਚਾ ਨਾ ਬਣਾਏ ਕਿ ਮੇਰੀ ਕੁਟੀਆ ਤੇ ਇਸਦੀ ਪਰਛਾਈ ਆਵੇ।
ਹੂੰ।
ਪਰ ਰਾਜਾ ਜਿਹੜਾ ਭਗਵਾਨ ਦਾਸ ਹੁੰਦਾ ਹੈ, ਉਹ ਮੰਨਦਾ ਨਹੀਂ ਇਸ ਗੱਲ ਨੂੰ, ਉਹ ਉੱਚਾ ਬਣਾ ਲੈਂਦਾ ਆ ਤੇ ਪਰਛਾਈ ਜਿਹੜੀ ਉਸ ਤੇ ਪੈ ਜਾਂਦੀ ਆ।
ਹੂੰ।
ਉਹਨੇ ਸ਼- ਉਹ ਗੁੱਸਾ ਹੋ ਜਾਂਦਾ ਪੰਡਤ, ਉਹਨੇ ਸ਼ਰਾਪ ਦਿੰਦਾ ਆ ਕਿ ਭਾਨਗੜ੍ਹ ਕਿਲ੍ਹਾ ਖਤਮ ਹੋ ਜਾਊਗਾ, ਭਾਨਗੜ੍ਹ ਬਰਬਾਦ ਹੋ ਜਾਊਗਾ।
ਹੂੰ।
ਕਈ ਕਹਿੰਦੇ ਆ ਕਿ ਆਹ ਵੀ ਚੀਜ਼ ਸੱਚ ਆ।
ਹੂੰ।
ਇੱਕ ਤੀਸਰੀ ਕਹਾਣੀ ਜੁੜੀ ਆ, ਇੱਕ ਅਫਵਾਹ ਦੇ ਨਾਲ ਜੁੜੀ ਗਈ ਆ ਕਿ ਭਾਨਗੜ੍ਹ ਕਿਲ੍ਹੇ ਦੇ ਅੰਦਰ ਬਹੁਤ ਸਾਰੀ ਧਨ ਦੌਲਤ ਪਈ ਸੀ, ਬਹੁਤ ਸਾਰਾ ਸੋਨਾ ਪਿਆ ਸੀ, ਗਹਿਣੇ ਪਏ ਸੀ, ਖਜ਼ਾਨਾ ਪਿਆ ਸੀ।
ਹੂੰ। ਹੂੰ।
ਜਦੋਂ ਹਮਲਾ ਕੀਤਾ ਨਾ ਕਿਸੇ ਦੂਸਰੇ ਪਿੰਡ ਵਾਲਿਆਂ ਨੇ ਜਾਂ ਦੂਸਰੇ ਰਾਜੇ ਰਾਜਿਆਂ ਨੇ ਹਮਲਾ ਕੀਤਾ, ਤਾਂ ਉਸ ਟਾਈਮ ਤੇ ਕਿ ਅੰਦਰ ਨਾ ਲੋਕ ਜਾ ਸਕਣ, ਅੰਦਰ ਜਾ ਕੇ ਕਿ- ਉਹ ਪੂਰਾ ਖਜ਼ਾਨਾ ਨਾ ਲੁੱਟ ਕੇ ਲੈ ਜਾਣ, ਤਾਂ ਉੱਥੇ ਲੋਕਾਂ ਨੇ ਅਫਵਾਹ ਫੈਲਾਤੀ ਕਿ ਅੰਦਰ ਭੂਤ ਪ੍ਰੇਤ ਰਹਿੰਦੇ ਆ।
ਹੂੰ।
ਪਰ ਉਸ ਟਾਈਮ ਤੇ ਜਿਹੜੀ ਅਫਵਾਹ ਆ ਉਹ ਅੱਜ ਵੀ ਵੱਧਦੀ ਜਾ ਰਹੀ ਆ, ਅੱਜ ਵੀ ਲੋਕਾਂ ਦੇ ਮਨਾਂ ਵਿੱਚ ਬੈਠੀ ਹੋਈ ਆ। ਹੁਣ ਤਿੰਨ
ਮਤਲਬ ਅੱਜ ਵੀ ਉਹ ਆਵਾਜ਼ਾਂ, ਉਹ ਰੋਣ ਵਾਲੀਆਂ ਚੀਕਾਂ, ਝਾਂਜਰਾਂ ਦੀਆਂ ਆਵਾਜ਼ਾਂ ਆਉਂਦੀਆਂ।
ਹੂੰ ਹੂੰ ਪਰ ਉਸ ਟਾਈਮ ਤੇ ਕਹਿੰਦੇ ਲੋਕੀ ਅਫਵਾਹ ਸੀ, ਪਰ ਅੱਜ ਲੋਕਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਪਹਿਲੇ ਵਾਲੀ ਕਹਾਣੀ ਜ਼ਿਆਦਾ ਸੱਚ ਲੱਗਦੀ ਹੈ, ਜਿਹੜੀ ਰਾਣੀ ਰਤਨਾਵਤੀ ਵਾਲੀ ਕਹਾਣੀ ਸੀ, ਜਿਹੜੀ ਉੱਥੇ ਮਰੀ ਸੀ, ਜਿਹਦੀਆਂ ਆਵਾਜ਼ਾਂ ਆਉਂਦੀਆਂ ਆ।
ਹੂੰ ਹੂੰ
ਅੰਦਰ ਜਦੋਂ ਲੋਕ ਜਾਂਦੇ ਆ, ਲੋਕ ਇੱਦਾਂ ਨਹੀਂ ਕਿ ਜਾਂਦੇ ਨਹੀਂ ਆ, ਦਿਨੇ ਦਿਨੇ ਲੋਕ ਜਾਂਦੇ ਆ, ਰਾਤੀ ਜਾਣਾ ਤਾਂ ਬਿਲਕੁਲ ਬੈਨ ਆ।
ਹੂੰ ਹੂੰ
ਦਿਨੇ ਦਿਨੇ ਉੱਥੇ ਲੋਕ ਜਾਂਦੇ ਆ, ਅੰਦਰ ਜਾ ਕੇ ਸਾਰਾ ਜਾਇਜ਼ਾ ਲੈਂਦੇ ਆ, ਪਰ ਉੱਥੇ ਦੀ ਇੰਨੀ ਕੁ ਡਰਾਉਣੀ ਜਿਹੜੀ ਅੰਦਰਲਾ ਮਾਹੌਲ ਆ ਨਾ, ਬੰਦੇ ਨੂੰ ਅੰਦਰੋਂ ਅੰਦਰੋਂ ਨਾ ਖਤਮ ਕਰਕੇ ਰੱਖ ਦਿੰਦਾ ਹੈ।
ਹੂੰ ਹੂੰ ਡਰ ਲੱਗਦਾ ਇਹੋ ਜਿਹੀਆਂ ਜਗ੍ਹਾਵਾਂ ਤੇ ਜਾਣ ਨੂੰ। ਸੋ ਰਾਜਸਥਾਨ ਦੀ ਇੱਕ ਕਹਾਣੀ ਸੁਣ ਕੇ ਰੌਂਗਟੇ ਖੜੇ ਹੋ ਗਏ। ਤੁਹਾਨੂੰ ਕਿਦਾਂ ਦਾ ਮਹਿਸੂਸ ਹੋ ਰਿਹਾ, ਜ਼ਰੂਰ ਸਾਂਝਾ ਕਰਨਾ।